ਕੀ ਨਾਂ ਹੈ?
ਮੈਂ ਨਾ ਜੀ ਰੋਹਿਤ ਕੁਮਾਰ ਜੀ।
ਰੋਹਿਤ ਕੁਮਾਰ।
ਹਾਂਜੀ।
ਕਿੰਨੇ ਦਾ ਇਨਾਮ ਨਿਕਲਿਆ, ਕਿਵੇਂ ਨਿਕਲਿਆ?
ਮੈਂ ਜੀ ਮੇਰੇ ਸਿਸਟਰ ਕੋਲ ਆਇਆ ਸੀ ਉਰੇ ਜੀ, ਤੇ ਇਹਨਾਂ ਦੀ ਮੈਂ ਐਡ ਦੇਖਦਾ ਹੁੰਦਾ, ਮੈਂ ਕਿਹਾ ਚਲੋ ਲਾਟਰੀ ਪਾ ਲੈਂਦੇ ਹਾਂ ਜੀ।
ਹੂੰ
ਠੀਕ ਹੈ ਜੀ, ਮੈਂ ਪੰਜ ਸੌ ਦੀ ਲਾਟਰੀ ਪਾ ਗਿਆ ਜੀ, ਤੇ ਇਹਨਾਂ ਨੇ ਮੈਨੂੰ ਜੀ ਸੁਬਾਹ ਸ਼ਾਮ ਨੂੰ ਚਾਰ ਕੁ ਵਜੇ ਫੋਨ ਕੀਤਾ ਜੀ ਮੈਨੂੰ।
ਹੂੰ ਹੂੰ
ਮੈਨੂੰ ਕਹਿੰਦਾ ਤੁਹਾਡਾ ਨਾਮ ਆਇਆ ਜੀ, ਕਹਿੰਦਾ ਪੰਜਾਹ ਹਜ਼ਾਰ ਦਾ।
ਹਾਂ।
ਤੇ ਮੈਂ ਕਿਹਾ ਜੀ ਮੈਂ ਸ਼ਾਮ ਨੂੰ ਆ ਜਾਊਂਗਾ ਜੀ ਜਾਂਦੇ ਵਕਤ। ਤੇ ਸ਼ਾਮ ਨੂੰ ਇਹਨਾਂ ਦਾ ਫੇਰ ਫੋਨ ਆ ਗਿਆ ਜੀ ਮੇਰੇ ਕੋਲ ਜੀ, ਤੇ ਕਹਿੰਦੇ ਪੰਤਾਲੀ ਹਜ਼ਾਰ ਦਾ ਨਾਮ ਕਹਿੰਦੇ ਫੇਰ ਆਇਆ ਜੀ।
ਹੂੰ ਹੂੰ ਪਚਾਨਵੇਂ ਹਜ਼ਾਰ ਆ ਗਿਆ।
ਠੀਕ ਹੈ ਜੀ, ਮੈਂ ਬਹੁਤ ਖੁਸ਼ ਹੋਇਆ ਜੀ। ਮੈਂ ਕਿਹਾ ਚਲੋ ਜੀ ਵਧੀਆ ਜੀ। ਮੈਂ ਕਿਹਾ ਚਲੋ ਪਹਿਲੀ ਵਾਰ ਲਾਟਰੀ ਪਾਈ ਸੀ। ਠੀਕ ਹੈ, ਪਹਿਲਾਂ ਕਦੇ ਮੈਂ ਲਾਟਰੀ ਨਹੀਂ ਪਾਈ ਜੀ।
ਅੱਛਾ। ਅੱਛਾ, ਪਹਿਲਾਂ ਨਹੀਂ ਪਾਈ ਕਦੇ ਵੀ?
ਨਾ ਜੀ, ਕਦੇ ਨਹੀਂ ਪਾਈ ਜੀ।
ਅੱਛਾ, ਫਿਰ ਇਹ ਪੈਸਿਆਂ ਦਾ ਕੀ ਕਰੋਗੇ ਹੁਣ?
ਇਹ ਹੀ ਘਰ ਦੇ ਕੰਮ 'ਚ ਲਾਵਾਂਗੇ ਸਾਰੇ ਜੀ, ਬਸ ਜੀ ਹੁਣ।
ਅੱਛਾ, ਕਿੱਥੋਂ ਕਿੱਥੋਂ ਆਏ ਜੀ ਤੁਸੀਂ?
ਮੈਂ ਬਹੁਤ ਖੁਸ਼ ਹੋਇਆ। ਮੈਂ ਡੱਬਵਾਲੀ ਤੋਂ ਜੀ।
ਅੱਛਾ, ਡੱਬਵਾਲੀ ਤੋਂ ਆਏ।
ਹਾਂਜੀ।
ਤੇ ਪਹਿਲੀ ਵਾਰੀ ਲਾਟਰੀ ਪਾਈ, ਇਹ ਤੋਂ ਪਹਿਲਾਂ ਨਹੀਂ?
ਪਹਿਲੀ ਵਾਰ ਨਾ, ਪਹਿਲਾਂ ਕਦੇ ਨਹੀਂ, ਪਹਿਲੀ ਵਾਰ ਲਾਟਰੀ ਪਾਈ ਹੈ ਜੀ।
ਹਾਂ, ਤੇ ਫਿਰ ਵੀ ਜਿਹੜਾ ਤੁਹਾਡਾ
ਜੀ ਬਹੁਤ ਚੰਗੀ ਹੈ ਜੀ, ਪਹਿਲੀ ਵਾਰੀ ਪਾਈ ਹੈ ਜੀ, ਕਦੇ ਆਪਾਂ ਪਹਿਲਾਂ ਕਦੇ ਪਾਈ ਨਹੀਂ ਜੀ। ਪਹਿਲੀ ਵਾਰ ਲਾਟਰੀ ਪਾਈ ਸੀ, ਵਧੀਆ ਨਾਮ ਆ ਗਿਆ ਜੀ, ਪਚਾਨਵੇਂ ਹਜ਼ਾਰ ਰੁਪਇਆ ਆ ਗਿਆ ਜੀ।
ਅੱਛਾ, ਖੁਸ਼ ਹੋਣ
ਬਹੁਤ ਖੁਸ਼ ਹਾਂ ਜੀ।
ਜੀ। ਹਾਂਜੀ ਕਰਨ ਜੀ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿਹੜੇ ਆਪਣੇ ਨਾਲ ਜੁੜੇ ਹੋਏ ਆ ਲੰਬੇ ਟਾਈਮ ਤੋਂ। ਸੋ ਕੱਲ ਜੋ ਪ੍ਰਾਈਜ਼ਾਂ ਦੀ ਝੜੀ ਲੱਗੀ ਹੋਈ ਹੈ, ਕੱਲ ਉਹਦੇ ਵਿੱਚ ਦੋ ਪ੍ਰਾਈਜ਼ ਹੋਰ ਐਡ ਹੋ ਗਏ ਆ ਜੀ, ਜਿਹਦੇ ਵਿੱਚ ਚਾਰ ਵਜੇ ਦਾ ਫਸਟ ਪ੍ਰਾਈਜ਼ ਆਇਆ ਜੀ ਆਪਣੇ ਕੋਲ ਬਾਰਾਂ ਚੌਵੀ।
ਹਾਂਜੀ। ਅੱਛਾ,
ਇਹ ਹਫਤੇ ਦੇ ਵਿੱਚ ਦੂਸਰਾ ਫਸਟ ਪ੍ਰਾਈਜ਼ ਹੈ ਜੀ ਜੋ ਆਪਣੇ ਕੋਲੋਂ ਲੱਗ ਗਿਆ ਜਲਾਲਾਬਾਦ ਦੇ ਵਿੱਚ।
ਠੀਕ ਹੈ।
ਨਹੀਂ ਤਾਂ ਫਸਟ ਪ੍ਰਾਈਜ਼ ਦੇਖੋ, ਪ੍ਰਾਈਜ਼ ਜੋ ਵੀ ਹੋਵੇ, ਪਰ ਜੋ ਫਸਟ ਪ੍ਰਾਈਜ਼ ਲੱਗ ਜਾਂਦਾ ਉਹ ਬਹੁਤ ਵੱਡੀ ਚੀਜ਼ ਹੋ ਜਾਂਦੀ ਹੈ ਜੀ। ਹਫਤੇ ਦੇ ਵਿੱਚ ਦੋ ਵਾਰੀ ਆ ਗਿਆ ਜੀ ਆਪਣੇ ਕੋਲੋਂ। ਇਹਦੇ ਨੰਬਰ ਤੇ ਪੰਜਾਹ ਹਜ਼ਾਰ ਰੁਪਇਆ ਇਹਨਾਂ ਨੂੰ ਨਿਕਲਿਆ ਜੀ। ਜੀ ਉਹ ਉਦੋਂ ਅਸੀਂ ਇਹਨਾਂ ਨੂੰ ਕਾਲ ਕੀਤੀ ਹੈ, ਕਹਿੰਦੇ ਵੀ ਚਲੋ ਸ਼ਾਮ ਨੂੰ ਆਉਂਦੇ ਹਾਂ, ਤੇ ਸ਼ਾਮ ਨੂੰ ਰਾਤ ਨੂੰ ਇਹਨਾਂ ਨੂੰ ਫੇਰ ਪੰਤਾਲੀ ਹਜ਼ਾਰ ਦਾ ਪ੍ਰਾਈਜ਼ ਲੱਗ ਗਿਆ ਜੀ।
ਹਾਂਜੀ।
ਬਾਨਵੇਂ ਚਾਰ ਸੌ ਨੌ ਨੰਬਰ ਜੀ, ਕਰਨ ਅਰਜੁਨ ਲਾਟਰੀ ਜਲਾਲਾਬਾਦ। ਇਹ ਇੱਕ ਲੰਬਾ ਇਤਿਹਾਸ ਜਲਾਲਾਬਾਦ ਦੇ ਵਿੱਚ ਹੋਇਆ ਹੈ, ਜੋ ਲਗਾਤਾਰ ਪ੍ਰਾਈਜ਼ ਤੇ ਪ੍ਰਾਈਜ਼ ਆ ਰਹੇ ਆ ਜੀ। ਲਗਾਤਾਰ ਤਿੰਨ ਚਾਰ ਦਿਨਾਂ ਦੇ ਵਿੱਚ ਪ੍ਰਾਈਜ਼ ਤੇ ਪ੍ਰਾਈਜ਼ ਲੱਗ ਰਹੇ ਆ ਜੀ। ਜੀ ਜਿਵੇਂ ਆਪਾਂ ਪਿੱਛੇ ਵੀ ਦਿਖਾਇਆ ਸੀਗਾ,
ਇਹ ਕਿਹੜੀ ਇਹ ਕਿਹੜੀ ਲਾਟਰੀ ਪਾਈ ਸੀ ਇਹਨਾਂ ਨੇ ਜੀ?
ਇਹਨਾਂ ਨੇ ਲਾਟਰੀ ਜਿਹੜੀ ਪੰਜਾਹ ਹਜ਼ਾਰ ਰੁਪਇਆ ਨਿਕਲਿਆ ਜੀ, ਉਹ ਚਾਰ ਵਜੇ ਦੀ ਲਾਟਰੀ ਹੁੰਦੀ ਹੈ ਜੀ।
ਇਹ ਕਿਹੜੀ ਸਟੇਟ ਦੀ ਹੈ?
ਇਹ ਸਿੱਕਮ ਸਟੇਟ ਹੈ ਜੀ।
ਸਿੱਕਮ ਸਟੇਟ।
ਜਿਹੜੀ ਦੂਸਰੀ ਹੈ ਉਹ ਨਾਗਾਲੈਂਡ ਸਟੇਟ ਦੀ ਡੀਅਰ ਦੀ। ਇਹ ਸਾਰੀਆਂ ਹੀ ਡੀਅਰ ਕੰਪਨੀ ਦੇ ਅੰਡਰ ਆਉਂਦੀਆਂ ਜੀ, ਸਾਰੀਆਂ ਹੀ ਪੰਜਾਬ ਸਟੇਟ ਡੀਅਰ ਲਾਟਰੀ ਹੁੰਦੀ ਹੈ ਜੀ।
ਹਾਂਜੀ।
ਜੋ ਰਾਤ ਨੂੰ ਆਇਆ ਉਹ ਅੱਠ ਵਜੇ ਛੇ ਰੁਪਏ ਵਾਲੀ ਲਾਟਰੀ ਚੋਂ ਆਇਆ ਜੀ।
ਅੱਛਾ,
ਇਹ ਦਸ ਰੁਪਏ ਵਾਲੀ ਲਾਟਰੀ ਹੈ ਜੋ ਚਾਰ ਵਜੇ ਸੀ ਜੀ।
ਚਾਰ ਵਜੇ।
ਉਸ ਤੋਂ ਪਹਿਲਾਂ ਆਪਾਂ ਸਾਰਿਆਂ ਨੂੰ ਦਿਖਾਏ ਸੀਗੇ ਪਿਛਲੀ ਵੀਡੀਓ ਦੇ ਵਿੱਚ ਵੀ, ਦੇਖੋ ਕਰਨ ਅਰਜੁਨ ਲਾਟਰੀ ਜਲਾਲਾਬਾਦ, ਕਰਨ ਅਰਜੁਨ ਲਾਟਰੀ ਜਲਾਲਾਬਾਦ, ਕਰਨ ਅਰਜੁਨ ਲਾਟਰੀ ਜਲਾਲਾਬਾਦ।
ਕਰਨ ਅਰਜੁਨ ਲਾਟਰੀ ਜਲਾਲਾਬਾਦ। ਇਹ ਪ੍ਰਾਈਜ਼ਾਂ ਦੀ ਇੱਕ ਲੰਬੀ ਲਿਸਟ ਲੱਗੀ ਪਈ ਹੈ ਜੀ ਆਪਣੇ ਕੋਲੇ, ਰੋਜ਼ ਨਵੇਂ ਤੋਂ ਨਵੇਂ ਪ੍ਰਾਈਜ਼ ਆ ਰਹੇ ਆ ਜੀ। ਆਹ ਪਿੱਛੇ ਆਪਾਂ ਦਿਖਾਇਆ ਸੀ ਜੋ ਕਰੋੜ ਆਪਣੇ ਕੋਲੋਂ ਇੱਕ ਡਿਜਿਟ ਤੋਂ ਮਿਸ ਹੋਇਆ ਸੀਗਾ। ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਪ੍ਰਾਈਜ਼ ਆ ਰਿਹਾ। ਦੇਖੋ, ਕਈ ਕਸਟਮਰ ਸ਼ੋਅ ਨਹੀਂ ਕਰਦੇ, ਉਦੋਂ ਅਸੀਂ ਐਡ ਨਹੀਂ ਵੀ ਕਰਦੇ, ਕਿਉਂਕਿ ਅਸੀਂ ਦੇਖੋ ਕਿਸੇ ਦੀ ਪਰਸਨਲ ਲਾਈਫ 'ਚ ਨਹੀਂ ਇੰਟਰਫੇਅਰ ਕਰਦੇ। ਜੋ ਆਪਣੇ ਕੋਲੇ ਆਉਂਦੇ ਆ ਕਿ ਹਾਂਜੀ ਅਸੀਂ ਵੀਡੀਓ ਬਣਵਾਵਾਂਗੇ, ਅਸੀਂ ਉਹਨਾਂ ਨੂੰ ਹੀ ਖੜਾ ਕਰਦੇ ਹਾਂ ਜੀ। ਪ੍ਰਾਈਜ਼ ਬਹੁਤ ਆ ਰਹੇ ਆ ਸਾਡੇ ਕੋਲ, ਡੇਲੀ ਪ੍ਰਾਈਜ਼ ਆ ਰਹੇ ਆ ਜੀ। ਜੀ ਉਸ ਤੋਂ ਬਾਅਦ ਹੁਣ ਆਪਣੇ ਕੋਲੇ ਹੋਲੀ ਬੰਪਰ ਚੱਲ ਰਿਹਾ ਜੀ ਢਾਈ ਕਰੋੜ ਦਾ, ਬਾਈ ਤਿੰਨ ਦਾ ਡਰਾ ਹੈ, ਪੰਜਾਬ ਸਰਕਾਰ ਦੀ ਟਿਕਟ ਹੈ, ਇਹ ਅਵੇਲੇਬਲ ਆ। ਬਹੁਤ ਵੱਡਾ ਸਟਾਕ ਆਪਣੇ ਕੋਲੇ ਅਵੇਲੇਬਲ ਹੈ, ਤੁਸੀਂ ਸਾਡੇ ਕੋਲੇ ਆਓ। ਇੱਕ ਸਪੈਸ਼ਲ ਧੰਨਵਾਦ ਜੋ ਦੂਰੋਂ ਦੂਰੋਂ ਆ ਰਹੇ। ਕੱਲ ਆਪਣੇ ਕੋਲੇ ਜੀਰੋ ਤੋਂ ਕਸਟਮਰ ਆਏ ਸੀਗੇ ਲਾਟਰੀ ਪਾਉਣ, ਪਹਿਲਾਂ ਉਹਨਾਂ ਦਾ ਧੰਨਵਾਦ, ਅਗਰ ਵੀਡੀਓ ਦੇਖ ਰਹੇ ਆ, ਮੈਂ ਹੈ ਨਹੀਂ ਸੀਗਾ। ਸੋ ਮੁਕਤਸਰ ਤੋਂ, ਜੀਰੇ ਤੋਂ, ਫਿਰੋਜ਼ਪੁਰ ਤੋਂ, ਫਰੀਦਕੋਟ ਤੋਂ ਵੀ ਕਸਟਮਰ ਲਾਟਰੀ ਪਾਉਣ ਆ ਰਹੇ ਆ ਜੀ ਆਪਣੇ ਕੋਲੇ। ਇਹ ਪਿਆਰ ਹੈ ਜੀ ਲੋਕਾਂ ਦਾ ਆਪਣੇ ਨਾਲ।
ਜੀ ਬਿਲਕੁਲ। ਹਾਂਜੀ ਬਾਈ ਜੀ, ਖੁਸ਼ ਹੋ ਫਿਰ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਮਾਈਕ ਤੇ। ਖੁਸ਼ ਹੋ ਹੈਂ?
ਹਾਂਜੀ।
ਠੀਕ ਹੈ। ਇਹ ਹੁਣ ਅਹ, ਪਹਿਲੀ ਵਾਰੀ ਤੁਸੀਂ ਪਾਈ ਤੇ ਪਹਿਲੀ ਵਾਰੀ ਤੁਹਾਨੂੰ
ਹਾਂਜੀ ਹਾਂਜੀ ਪਹਿਲੀ ਵਾਰ ਲਾਟਰੀ ਪਾਈ ਸੀ ਮੈਂ, ਪਹਿਲਾਂ ਕਦੇ ਨਹੀਂ ਪਾਈ ਜੀ, ਪਹਿਲੀ ਵਾਰੀ ਲਾਟਰੀ ਪਾਈ ਹੈ ਜੀ।
ਕੀ ਦਿਮਾਗ 'ਚ ਆਇਆ ਕਿ ਵੀਡੀਓ ਵੇਖਦੇ ਰਹਿੰਦੇ?
ਨਾ, ਬਸ ਵੀਡੀਓ ਦੇਖਦੇ ਹੁੰਦੇ ਆ ਜੀ, ਤਾਂ ਕਰਕੇ ਮੈਂ ਕਿਹਾ ਚੱਲ ਆਪਾਂ ਹੀ ਪਾ ਲੈਂਦੇ ਹਾਂ ਲਾਟਰੀ। ਮੈਂ ਕਿਹਾ ਪੰਜ ਸੌ ਦੀਆਂ ਮੈਂ ਵੀ ਲਾਟਰੀਆਂ ਪਾ ਲਈਆਂ ਜੀ।
ਅੱਛਾ, ਪੰਜ ਸੌ ਦੀ ਵਾਲੀ।
ਹਾਂਜੀ।
ਠੀਕ ਹੈ। ਕੰਮ ਕੀ ਕਰਦੇ ਬਾਈ?
ਮੈਂ ਜੀ ਉਹਦਾ ਇਲੈਕਟ੍ਰੀਸ਼ਨ ਦਾ ਕੰਮ ਹੈ ਜੀ, ਕੂਲਰਾਂ ਦਾ।
ਅੱਛਾ, ਇਲੈਕਟ੍ਰੀਸ਼ੀਅਨ ਦਾ ਕੰਮ, ਡਬਲ ਹੀ।
ਹਾਂਜੀ। ਹਾਂਜੀ, ਡਬਲ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਮੈਂ ਨਾ ਰੋਹਿਤ ਕੁਮਾਰ ਜੀ।
ਰੋਹਿਤ, ਠੀਕ ਹੈ, thank.
ਹਾਂਜੀ।